ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈਗਾ ਜੀ ਵਿਸਾਖੀ ਦਾ ਦਿਨ। ਅੱਜ ਦੇ ਦਿਨ ਆਪਣੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਤੇ ਮਹਾਰਾਜ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਹੀ ਖਾਲਸੇ ਸੱਜਣ ਸਿੰਘ ਸਰਦਾਰ ਬਣਨ ਤੇ ਵਧੀਆ ਜ਼ਿੰਦਗੀ ਬਤੀਤ ਕਰਨ। ਸੋ ਸੰਗਰਾਂਦ ਵੀ ਨਾਲ ਦੀ ਨਾਲ ਹੈ, ਸੰਗਰਾਂਦ ਦੀਆਂ ਵੀ ਲੱਖ ਲੱਖ ਮੁਬਾਰਕਾਂ। ਤੇ ਅੱਜ ਤੋਂ ਜੇ ਪਿਛਲੇ ਟਾਈਮ 'ਚ ਚੱਲ ਜਾਈਏ, ਅੱਜ ਦੇ ਦਿਨ ਆਪਣੀ ਜਿਹੜੀ ਕਣਕ ਹੁੰਦੀ ਸੀ, ਅੱਜ ਦੇ ਦਿਨ ਸਾਰੇ ਮੱਥਾ ਟੇਕ ਕੇ ਦਾਤੀ ਲਾਉਂਦੇ ਹੁੰਦੇ ਸੀ। ਹੁਣ ਸਮਾਂ ਹੋ ਗਿਆ ਜੀ ਚੇਂਜ, ਤੇ ਹੁਣ ਤਾਂ ਮਸ਼ੀਨਾਂ ਆ ਗਈਆਂ, ਮਸ਼ੀਨਾਂ ਨਾਲ ਕੋ ਅੱਗੇ ਪਿੱਛੇ ਕਣਕਾਂ ਵੱਢ ਜਾਂਦੀਆਂ। ਫਿਲਹਾਲ ਇਸ ਵਾਰ ਤਾਂ ਕਿਸੇ ਨੇ ਵੀ ਕਣਕ ਹਜੇ ਤੱਕ ਵੱਢੀ ਨਹੀਂ। ਕੋਈ ਹੋਊਗਾ ਪੰਜਾਬ ਦੇ ਵਿੱਚ ਏਰੀਆ ਜਿੱਥੇ ਕਣਕ ਵੱਢਣੀ ਸ਼ੁਰੂ ਹੋ ਗਈ ਹੋਊਗੀ, ਪਰ ਤਕਰੀਬਨ ਤਕਰੀਬਨ ਸਾਰੇ ਪਾਸੇ ਹੀ ਰਹਿੰਦੀ ਹੈ ਕਣਕ। ਤੇ ਮਹਾਰਾਜ ਸੁੱਖ ਸ਼ਾਂਤੀ ਰੱਖੇ। ਮੌਸਮ ਵਿਭਾਗ ਨੇ ਵੀ ਹਾਈ ਅਲਰਟ ਕੀਤਾ ਹੋਇਆ ਵੀ ਕਿਸੇ ਵੀ ਟਾਈਮ ਹਵਾਵਾਂ ਤੇਜ਼ ਤੇ ਮੀਂਹ ਪੈ ਸਕਦਾ। ਤੇ ਮਹਾਰਾਜ ਸਾਰਿਆਂ ਦੀਆਂ ਭਾਈ ਫਸਲਾਂ ਜੋ ਜੋ ਬੀਜੀਆਂ ਹੋਈਆਂ ਸਾਰਿਆਂ ਦੇ ਘਰਾਂ 'ਚ ਪਹੁੰਚ ਜਾਣ। ਤੇ ਆ ਗਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਕਰਦੇ ਫਿਰਦਾ ਮੇਰਾ ਪੁੱਤ ਸੋਹਣਾ ਜਿਹਾ?
ਤਬ
ਤਾਬ ਕਿਆ ਤਾਰ ਹੋਇਆ ਫਿਰਦਾ? ਹਾਂ, ਤਾਰ ਹੋਇਆ ਫਿਰਦਾ। ਇਹ ਸਾਲਾ ਖਾ ਬਣਾਉਣਾ ਬਹੁਤ, ਇਹਦੀ ਕਾਈ ਕਰ ਦੇਣੀ ਇਹਦੀ ਮੈਂ।
ਨਹੀਂ ਨਹੀਂ ਨਹੀਂ।
ਹੈਂ, ਕਿਆ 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 ਸਾਰਿਆਂ ਨੂੰ ਕਹਾ ਜੀ ਹੈਪੀ ਵਿਸਾਖੀ ਕਹਦੇ, happy Vaisakhi,
Happy happy
happy Vaisakhi.
happy happy.
Sat Sri ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਜੋ ਬੋਲੇ ਸੋ ਨਿਹਾਲ। ਹਾਂ, ਹੁਣ ਤੂੰ ਕਿੱਥੇ ਨੂੰ ਤਾਰ ਹੋਇਆ? ਕੈਸੇ ਗੁਰਦੁਆਰੇ ਚੱਲੇ ਮੱਥਾ ਟੇਕਣ, ਚੱਲੇ ਮੱਥਾ ਟੇਕਣ। ਚਲੋ ਵਾਹ, ਮੈਂ ਹੁਣ ਮਿਲਾਉਂਦਾ ਜੀ ਉੱਧਰ ਤੁਹਾਨੂੰ ਬਾਕੀ ਫੈਮਿਲੀ ਨਾਲ ਅੰਦਰ ਚੱਲ ਕੇ। ਇਹ ਟਿੱਡੀ ਜੀ ਅੰਦਰ ਤੇ ਭੱਜ ਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਚ ਰੱਖੇ। ਹਾਂ, ਐਨੂੰ ਕਹਿਣਾ, ਐਨੂੰ ਕਹਿਣਾ।
ਸਤਿ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸ੍ਰੀ ਅਕਾਲ।
ਬਲੇ ਸੋਹਣਿਆ। ਅੱਜ ਤੁਹਾਨੂੰ ਜਾਗਰਣ ਜਾਣੀ ਹੁੰਦੀ ਆ।
ਚਲੋ ਠੀਕ ਆ।
ਗੁਰੂ ਘਰ ਨੂੰ ਜਾਣਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮਾ ਮਾਂ
ਸਾਰਿਆਂ ਹੀ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ।
ਤੇ ਜੀ ਹੁਣ ਹੋ ਗਏ ਰੈਡੀ ਅਸੀਂ, ਜਾਵਾਂਗੇ ਜਾਵਾਂਗੇ ਦਸਵੇਂ ਪਾਤਸ਼ਾਹ ਨੇ ਜੀ ਅੱਜ ਦਾ ਦਿਨ ਖਾਲਸਾ ਪੰਥ ਸਾਜਿਆ ਤਾ, ਤੇ ਜ਼ਰੂਰ ਅੱਜ ਦਾ ਦਿਨ ਸਾਰੇ ਭਾਈ ਨਤਮਸਤਕ ਹੋ ਤੇ ਮਹਾਰਾਜ ਅੱਗੇ ਬੇਨਤੀਆਂ ਕਰੋ ਵੀ ਮਹਾਰਾਜ ਭਾਈ ਸਾਨੂੰ ਸਿੱਧੀ ਸਿੱਖਿਆ ਬਖਸ਼ੇ, ਜੋ ਵੀ ਸਾਡੇ ਮਨ ਮੁਖ ਆ ਅਸੀਂ ਉਹਦੇ ਥੋੜ੍ਹਾ ਜਿਹਾ ਵਿਚਰੀਏ, ਜੋ ਗੁਰਮੁਖੀ 'ਚ ਚੱਲਦਾ ਉਹਦੇ ਅਕੋਰਡਿੰਗ ਅਸੀਂ ਚੱਲੀਏ।
ਹਾਂਜੀ, ਗੁਰੂ ਘਰ ਨੂੰ ਜਾਣਾ। ਇਹਨਾਂ ਤੋਂ ਫੋਟੋ ਕਿੱਥੇ ਫੋਟੋ ਖਿੱਚਣਾ ਮੈਂ ਡਰ
ਤੇ ਹਰੀ ਵਾਲੀ ਭਾਬੀ ਨੂੰ ਕਰਿਆ ਫੋਨ, ਕਿਆ ਕਰਿਆ ਹੁਣ ਕਿਆ?
ਹਾਂ, ਉਹ ਕਹਿੰਦੇ ਵੀ ਇੱਧਰ ਨੂੰ ਆ ਜਾਓ, ਮੈਂ ਤਿਆਰ ਹੋਇਆ ਜਾਂਦੀ।
ਚਲੋ।
ਚਲੋ ਚਲੋ ਫਿਰ, ਚਲੋ ਚਲੋ। ਲੈ ਉਧਰ ਟੋਕਰੀਆਂ ਚੱਕੀ ਫਿਰਦੀ, ਕਿਆ ਲੈਣਾ ਟੋਕਰੀਆਂ 'ਚ ਨੇ?
ਤੇ ਕਹਿੰਦੇ ਮੈਂ ਟੋਕਰੀ ਭਰ ਕੇ ਲਿਆਉਂਗੀ।
ਤੇ ਕਹਿੰਦੀ ਇਹਦੇ ਨਾਲ ਆਪਾਂ ਖੇਡਣ ਲਿਆਉਂਗੀ।
ਖੇਡਾਂ ਲੈਣੀ ਤੇ ਮੂੰਹ 'ਚ।
ਆ ਦੇਖ ਲੈ ਹੁਣ ਇਹ ਇੰਨੀ ਇੰਨੀ ਲੱਟਣ ਹੋ ਗਈ ਨਾ ਇਹ ਬੋਤਲ ਦਾ ਢੱਕਣ ਟੁੱਟਿਆ ਹੋਇਆ ਇਹਦਾ।
ਹਾਂਜੀ, ਤਾਂ ਪਾਣੀ ਤੈਨੂੰ ਗਿਰਦਾ ਦਿਖਿਆ ਨਹੀਂ ਹੈਗਾ? ਕਿਆ ਕਰਿਆ ਹੁਣ ਪੁੱਤ ਦਾ?
ਦੇਖ ਲੋ।
ਹਾਂ,
ਮੂੰਹ ਚ ਪਾਉਣਾ।
ਮੂੰਹ 'ਚ ਪਾਉਂਦੀ ਹੋਈ ਉਹ ਪੈਸੇ ਉਹਨੇ ਪਹਿਲੇ ਹੀ ਲੈ ਲਏ।
ਟੋਕਰੀਆਂ ਟਿਕਾਣੇ ਰੱਖਣੀਆਂ, ਇਹਨੂੰ ਇੰਨੀ ਅਕਲ ਆ ਵੀ ਟੋਕਰੀਆਂ ਉੱਤੇ ਰੱਖਣੀਆਂ।
ਹਾਂ,
ਆ ਪਿਆ ਸਿੱਕਾ, ਆ ਪਿਆ ਸਿੱਕਾ, ਚੱਕ ਲੈ।
ਅੱਛਾ, ਟੋਕਰੀਆਂ ਉੱਥੇ ਰੱਖਣੀ।
ਆ ਚਲੋ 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 ਚਲੋ।
ਚਲੋ ਫਿਰ, ਚਲੋ ਲੋ ਵਾਹਿਗੁਰੂ ਦਾ ਨਾਮ ਚੱਕ ਇਹਨੂੰ ਰਿਦਮ।
ਹੈਗਾ ਚੱਲ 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 ਚੱਲ।
ਹਾਂ, ਕਿਆ ਹੋ ਗਿਆ? ਕਿਆ ਕਿਆ ਹੋ ਗਿਆ? ਕਿਆ ਹੋ ਗਿਆ ਤੈਨੂੰ? ਤੂੰ ਕਾਹਦੇ
ਬਸ ਵੀ ਦੇ ਦੇ ਉਹਨੂੰ ਵੀ।
ਹੂੰ ਮੂੰਹ ਚ ਪਾਉਗੀ ਤਾਂ ਭੁੱਲ ਗਈ, ਗੇਲਦੀ ਉਹ ਤਾਂ।
ਮੂੰਹ ਚ ਪਾਊਗੀ,
ਲੈ ਲੈ,
ਹੂੰ
ਭੁੱਲ ਗਈ। ਮੂੰਹ ਚ ਫਸਾ ਲੈਣਾ ਨੇ thank you ਦੀ ਅੰਮਾ।
ਔਰ ਤੇ ਚਮਚਾ ਲੈ ਕੇ ਜਾਣਾ ਤਾਂ ਹੁਣ ਰਾਸ਼ਨ ਖਾਣ ਨੂੰ ਉੱਥੇ।
ਜੀ ਮੈਨੂੰ ਲੱਗਦਾ।
ਚਲੋ
ਕਿੱਥੇ? ਲੈ ਲੈ ਲੈ,
ਚੱਲ ਤੂੰ ਇੱਕ ਵਾਰ ਗਿੱਧਾ ਪਾ ਦੇ।
ਇਹਦਾ ਪਹਿਲੇ ਵੀ ਛਾਲ ਮਾਰਨ ਨੂੰ ਤਿਆਰ ਆ, ਕੱਲਿਓ ਵੀ ਮੈਂ ਕੱਲਿਓ ਚੱਲ ਜਾਵਾਂ।
ਲੈ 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 ਲੈ,
ਲੈ
ਸ਼ੁਭ ਛਾਲ ਮਾਰ।
ਗਿਰ ਜਾਣਾ ਤਾਂ ਨੀਚੇ ਚ।
ਹੌਲੀ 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 ਹੌਲੀ
ਹੌਲੀ ਹੌਲੀ। ਦਰਵਾਜ਼ੇ ਦਰੂਜੇ ਲਾਤੇ ਸਾਰੇ।
ਹਾਂਜੀ, ਲਾ ਕੇ ਸਾਰੇ।
ਚਲੋ ਫਿਰ।
ਹੌਲੀ ਕਰ ਹੌਲੀ।
ਉਈ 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 ਉਈ।
ਨਿਆਣਿਆਂ ਨੇ ਖਾਊਗੇ ਬਹੁਤ ਵੱਡਿਆ ਹੋਇਆ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਉਹ ਦੇਖ ਕੀ ਕਰਦੀ ਆ।
ਡੈਡੀ, ਮੈਂ ਆਪਣਾ ਗੇੜਾ ਲੈ ਆਇਆ
ਹੂੰ ਕਾਹਦਾ ਗੇੜਾ ਲਿਆਇਆ ਤੂੰ?
ਗੱਡੀ ਦਾ।
ਅੱਛਾ, ਸਕੂਟਰੀ ਤਾਂ ਕੱਢ ਕੇ ਖੜਾਤੀ।
ਯਾ ਯਾ
ਸਕੂਟਰੀ ਦਾ ਸੜਕ ਪਰ ਨਹੀਂ ਜਾਣਾ ਪੁੱਤ, ਸੜਕ ਪਰ ਗਿਆ ਤਾਂ ਪੰਗਾ ਪਤਾ ਕਿਆ ਹੈ? ਚਲਾਨ ਹੋਣਾ ਔਰ ਸਜ਼ਾ ਨਾਲ ਸਾਨੂੰ ਵੀ ਹੋਣੀ ਹੈ।
ਫਿਰ ਇਹ ਕੀ ਆ ਦਮਾਲਾ? ਉਹ ਤੂੰ ਦਮਾਲਾ ਬੰਨ ਕੇ ਫਿਰ ਉੱਥੇ ਮੈਂ ਇਹੀ ਲੈ ਕੇ ਗਿਆ ਤਾਂ।
ਨਹੀਂ, ਸਾਈਕਲ ਇੱਕ।
ਇਹਦਾ ਸਾਈਕਲ ਮੈਂ ਵੀਡੀਓ ਦੇਖ ਲਈ, ਮੈਂ ਉੱਪਰ ਕੈਮਰੇ 'ਚ ਚੈੱਕ ਕਰ ਰਿਹਾ ਤਾ ਵੀ ਕਰ ਰਿਹਾ। ਇਹ ਪਹਿਲਾਂ ਸਾਈਕਲ ਹੀ ਸਕੂਟਰੀ ਪਰ ਗੇੜਾ ਦੇ ਕੇ ਸਕੂਟਰੀ ਖੜਾ ਕੇ ਫੇਰ ਸਾਈਕਲ ਚੱਕ ਕੇ ਲੈ ਕੇ ਗਿਆ।
ਫਿਰ ਤਾਂ ਠੀਕ।
ਮੈਂ ਉੱਪਰ ਵੀਡੀਓ 'ਚ ਸਭ ਕੁਝ ਦੇਖ ਰਿਹਾ ਤਾ ਵੀ ਕਰ ਕਿਆ ਰਿਹਾ ਹੈ ਕੈਮਰੇ ਦੇ। ਪਹੁੰਚ ਗਏ ਜੀ ਰੋਪੜ ਗੁਰੂ ਘਰ ਕੋਲ। ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ।
ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਵੀਰੋ ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਆ ਜੀ ਮੱਥਾ ਟੇਕਣ ਵਿਸਾਖੀ ਦੇ।
ਹਾਂ, ਵਿਸਾਖੀ ਭਾਬੀ ਕਰਕੇ ਪ੍ਰੋਗਰਾਮ ਬਣ ਗਿਆ, ਨਹੀਂ ਤਾਂ ਅਸੀਂ ਦਸ ਬਾਰਾਂ ਪ੍ਰੋਗਰਾਮ ਬਣਾ ਲਿਆ, ਦਸ ਵਾਰ ਢਾਹ ਲਿਆ, ਸਾਡਾ ਕੰਮ ਤਾਂ ਹੋ ਗਿਆ ਰੇਤੇ ਵਾਲਾ ਘਰ ਬਣਾਉਣੇ ਵਾਲਾ।
ਨਹੀਂ ਤਾਂ ਬਸ ਬਣਾ ਲਿਆ। ਹਾਂ,
ਇਹਦਾ ਭਾਬੀ ਨੇ ਫੋਨ ਕਰਿਆ ਵੀ ਜਾਣਾ ਕਿ ਨਹੀਂ ਤੁਸੀਂ, ਫੇਰ ਮੈਂ ਕਿਹਾ ਚਲੋ ਚੱਲਦੇ ਆ।
ਸੱਚੀ ਬਾਤ।
ਇਹਨੇ ਤਾਂ ਪਤਾ ਨਹੀਂ ਕਿੰਨੀ ਕੁ ਵਾਰ ਬੁਲਾਤੀ। ਸਤਿ ਸ੍ਰੀ ਅਕਾਲ। ਟ੍ਰੈਫਿਕ ਜਾਮ ਹੋਈ ਪਈ ਹੈ ਜੀ ਉਰੇ, ਸੰਗਤਾਂ ਆ ਰਹੀਆਂ ਜਾ ਰਹੀਆਂ। ਤੇ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਚੱਕੋ ਜੀ ਪੰਜਾਹ ਦੇ ਬਾਰਾਂ, ਅੱਜ ਪੰਜਾਹ ਦੇ ਬਾਰਾਂ ਨਹੀਂ, ਅੱਸੀ ਰੁਪਏ ਦੇ, ਸੌ ਰੁਪਏ ਦੇ ਬਾਰਾਂ ਐਦਾਂ ਦਰਜਨ ਸਾਡੇ ਉੱਥੇ ਵੀ ਵਿਕਦੀ ਹੈ, ਜਿਹੜਾ ਬਾਈਪਾਸ 'ਤੇ ਸਾਡੇ ਸਬਜ਼ੀਆਂ ਵਾਲੇ ਖੜ੍ਹਦੇ ਆ। ਤੇ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਜੀ, ਗੁਰੂ ਘਰ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਵਿਸਾਖੀ ਦਾ। ਤੁਸੀਂ ਵੀ ਸਾਰੇ ਮੱਥਾ ਟੇਕ ਲਿਓ। ਜਾਮ ਲੱਗਿਆ ਪਿਆ ਜੀ ਉਰੇ, ਸੰਗਤਾਂ ਆ ਰਹੀਆਂ ਜਾ ਰਹੀਆਂ। ਚਲੋ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੇ ਵੀ ਉਰੇ ਨਤਮਸਤਕ ਹੋਣ ਆਉਂਦੇ ਆ ਗੁਰੂ ਘਰ ਦੇ ਵਿੱਚ। ਇੱਧਰਲੀ ਸਾਈਡ ਜਿਹੜੀਆਂ ਸੰਗਤਾਂ ਆ ਰਹੀਆਂ ਜੀ ਨਮਸਕਾਰ ਕਰਨ, ਗੱਡੀਆਂ ਦਾ ਲੱਗ ਗਿਆ ਜਾਮ। ਅਸੀਂ ਤਾਂ ਆਪਣੀ ਗੱਡੀ ਬਾਹਰੇ ਖੜ੍ਹਾਇਆ ਜੀ, ਵੀ ਜਿੰਨੇ ਨੂੰ ਗੱਡੀ ਜਾ ਕੇ ਟਿਕਾਣੇ ਲੱਗਣੀ ਆ, ਇਹਨਾਂ ਨੂੰ ਤਾਂ ਅਸੀਂ ਗੁਰੂ ਘਰ ਜਾ ਕੇ ਨਮਸਕਾਰ ਵੀ ਕਰ ਲੈਣਾ। ਤੇ ਸੰਗਤਾਂ ਆਉਣ ਵਾਲੀਆਂ ਬਹੁਤ ਆ, ਜਾਣੇ ਵਾਲੀਆਂ ਘੱਟ ਆ। ਚਲੋ ਇਹੀ ਦਿਨ ਆ, ਸਾਰੇ ਭਾਈ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਹਨ, ਚਾਅ ਨਾਲ ਆ ਕੇ ਆਪਣੀਆਂ ਆਪਣੀਆਂ ਮਨੋਕਾਮਨਾਵਾਂ ਮੰਗਦੇ ਆ, ਮਹਾਰਾਜ ਪੂਰੀਆਂ ਵੀ ਕਰਦੇ ਸਭ ਦੀਆਂ। ਤੇ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚੱਲ ਰਿਹਾ ਜੀ ਇੱਧਰ ਗੁਰਦੁਆਰੇ 'ਚ ਕੀਰਤਨ ਵੀ ਚੱਲ ਰਿਹਾ। ਤੇ ਉਹ ਗੱਡੀ ਤਾਂ ਪਰਲੀ ਸਾਈਡ ਗਰਮੇ ਹੋ ਗਈ ਲੱਗਦੀ ਮੈਨੂੰ, ਜਾਮ 'ਚ ਖੜਨ ਕਰਕੇ ਨਾ ਇੱਦਾਂ ਦੀ ਦਿੱਕਤ ਆ ਜਾਂਦੀ ਗੱਡੀ ਇਹਨੂੰ। ਮੇਰੀ ਪੁਰਾਣੀ ਗੱਡੀ ਮੈਂ ਵੀ ਤਾਂ ਹੀ ਬਾਹਰੇ ਖੜਾ ਕੇ ਆਇਆ, ਉਹਨੂੰ ਵੀ ਵਿਚਾਰੀ ਨੇ ਗਰਮ ਹੋ ਜਾਣਾ ਤਾਂ, ਇੰਨਾ ਝਾਲ ਚੱਲਣ ਜੋਗੀ ਹੈ ਨਹੀਂ ਵੀ ਜਾਮ 'ਚ ਰੁਕ ਖੜ੍ਹ ਜੂਗੀ ਉਹ।
ਕਿਰਪਾ ਰੱਖੇ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ, ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਲੈ ਗਿਆ ਘਰ ਆਪਣੇ ਪੁੱਤਰ ਦੀ ਗਰਦਨ ਨੂੰ। ਕਿਰਪਾ ਰੱਖਿਓ ਉਹਨੇ ਅਰਦਾਸ, ਜਿਵੇਂ ਆਪਾਂ ਪੜ੍ਹਨੇ ਆ ਨਾ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ
ਵਾਹ।
ਤੁਹਾਨੂੰ ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ।
ਗਰਮੀ ਹੋ ਗਈ ਜੀ ਬਹੁਤ ਜ਼ਿਆਦਾ, ਤੇ ਹੁਣ ਇਹ ਮੱਥਾ ਤਾਂ ਟੇਕਿਆ ਹੀ ਆ।
ਆ ਇਹਨਾਂ ਨੂੰ
ਆਹ ਲੈਣੀ ਆ ਜੀ, ਚਾਕਲੇਟ ਫਲੇਵਰ ਲੈਣੀ ਆ ਜੀ। ਕਿਹੜਾ ਫਲੇਵਰ ਲੈਣਾ? ਇੱਧਰ ਰੀਤ ਮੇਰੀ ਗੋਦੀ 'ਚ ਗਈ ਜਾਂਦੀ, ਮੈਂ ਫਾੜਾ ਨੂੰ ਵੀ ਦੋ ਦੋ ਵੀ ਹਿਸਾਬ ਹਿਸਾਬ ਕਿਤਾਬ ਕਰ ਲਓ। ਹਾਂ ਹਾਂ, ਪੰਦਰਾਂ ਰੁਪਏ ਵਾਲੀ ਇੱਕ ਮੈਨੂੰ ਲੈ ਲਓ, ਮੈਨੂੰ ਕਾਹਨੂੰ ਛੱਡਦੇ ਹੁਣ।
ਆਹੀ ਲੈ ਲਓ, ਵੀਹ ਰੁਪਏ ਵਾਲੀ ਬਦਾਮੀ ਦੇ ਦੇ, ਬਦਾਮ ਵਾਲੀ ਦੇ ਦੇ।
ਹਾਂ, ਵੀਹ ਵਾਲੀ ਦੇ ਦੇ, ਕੋਈ ਦੇ ਦੇ,
ਯਾਰ ਇੱਕ
ਬਦਾਮ ਵਾਲੀ ਦੇ ਦੇ, ਪੰਜ ਰੁਪਏ ਨੂੰ ਖੁੱਲੇ ਦੇ ਦਿੰਦਾ ਮੈਂ।
ਰੀਤ ਨੇ
ਡੀਸੀ ਬਾਈ,
ਨਹੀਂ ਆ।
ਤੁਸੀਂ ਪਹੁੰਚ ਗਈਆਂ ਸੰਗਤਾਂ?
ਵਾਸਤੇ ਕੁਲਫੀ ਖਾਧੀ।
ਹਾਂ, ਤਾਂ ਵਧੀਆ, ਅੱਜ ਵਿਸਾਖੀ ਦਾ ਮੇਲਾ ਦੇਖੋਗੇ ਭਰਦਾ ਫਿਰ। ਹੈਂ, ਤਾਂ ਵਧੀਆ ਵਧੀਆ, ਕਰੋ ਦਰਸ਼ਨ ਮੇਲੇ।
ਹਾਂ, ਕੰਨੇ ਦੰਨੇ ਪਈ ਕੱਪ ਦੇ ਦੇ।
ਕੱਪ ਦਿਖਾ ਦੇ।
ਚਲੋ ਬੈਠੋ। ਕੱਪ ਕੁੱਪ ਨਹੀਂ ਲੈਣਾ ਯਾਰ ਮੈਂ।
ਇਹਨੇ ਲੈਣਾ
ਅੱਛਾ, ਇਹਨੇ ਲੈਣਾ ਫੇਰ ਫੇਰ ਠੀਕ ਆ। ਚਲੋ ਗੱਡੀ 'ਚ ਮਿਲਦੇ ਜੀ ਤੁਹਾਨੂੰ ਚੱਲ ਕੇ ਹੁਣ।
ਆ ਤੁਹਾਡੀ। ਕਿੰਨੇ ਰੁਪਏ ਦੇਣੇ? ਪੰਦਰਾਂ ਰੁਪਏ।
ਨਾ ਮੈਨੂੰ ਇਹ ਦੱਸੋ, ਤੁਸੀਂ ਨਿਆਣੀਆਂ ਤੀਆਂ ਕੁਲਫੀਆਂ ਖਾਣ ਨੂੰ
ਕਿਆ ਐ ਬੜੇ ਹੀ ਕੁਲਫੀਆਂ ਖਾਣੇ ਨਾ, ਨਿਆਣੇ ਖਾਣੇ ਸਿੱਕਿਆ, ਬੜੇ ਨਹੀਂ ਖਾ ਸਕਦੇ, ਬੜਿਆਂ ਦਾ ਵੀ ਉਹੀ ਮੂੰਹ ਹੈ।
ਹੈਂ? ਉਹ ਤੁਹਾਨੂੰ ਦੇਖ ਕੇ ਕਹਿੰਦੇ ਜੇ ਜੀ ਕੋਕੋ ਹੋ ਜੀ ਕੋਕੋ ਦੇ ਬੱਚੇ।
ਅੱਛਾ, ਤੁਸੀਂ ਨੇ ਕਦੇ ਕੁਲਫੀ ਖਾਧੀ ਆ ਦੀ?
ਹੁਣ ਦੇ ਬਈ ਇਹ ਇੱਕ, ਇੱਕ ਗੱਲ ਸੁਣੋ ਵੀ ਜੇ ਹੁਣ ਮੇਰੇ ਸਾਹਮਣੇ ਹੈਂ,
ਅੱਜ ਤਾਂ ਵੀਹ ਪੈਸੇ ਦੀ ਖਾਧੀ ਆ, ਵੀਹ ਪੈਸੇ ਵਾਲੀ।
ਹੁਣ ਤਾਂ ਨਹੀਂ ਵੀਹ ਪੈਸੇ ਵਾਲੀ ਹੈਗੀ।
ਹੁਣ ਤਾਂ ਵੀਹ ਪੈਸੇ ਵਾਲੀ ਹੈ ਨਹੀਂ।
ਮੈਂ ਪੰਜ ਰੁਪਏ ਵਾਲੀ, ਦਸ ਰੁਪਏ
ਹਾਂ।
ਮੈਂ
ਵਾਲੀ,
ਹੁਣ ਪੰਜ
ਪੱਚੀ ਪੈਸੇ ਵਾਲੀ।
ਆ ਲੈ ਦੇਖ ਲੈ,
ਆਈ ਤਾਂ ਸਭ ਤੋਂ ਬੁੜੀ ਮਾਤਾ ਆ ਬੈਠੀ ਆ।
ਹਾਂ, ਇਹ ਪੱਚੀ ਪੈਸੇ
ਆ ਵੀਹ ਪੈਸੇ ਵਾਲੀ।
ਆ ਦੇਖੋ ਇੱਧਰ ਆ ਸ਼ੇਰ
ਆ ਹਾਂ, ਮਾਰ ਜਾ ਮੂੰਹ ਪਰੇ ਕਿਆ ਕਰ ਲੈ, ਸਾਰੀ ਲਿਬੜ ਗਈ।
ਆ। ਸਤਿ ਸ੍ਰੀ ਅਕਾਲ ਬਾਦੇ ਬੋਲ ਸਾਰਿਆਂ ਨੂੰ।
ਮੇਰੇ ਨਾਲ ਕੱਪੜੇ ਲਪੇੜ ਹੁਣ।
ਇਹਦਾ ਹੁਣ ਕੋਸਤਾ ਲਿਬੜੂਗਾ ਜਾਂ ਇਹਨਾਂ ਨੇ ਭਾਈ ਲਾਗਾ ਲਾਇਆ ਹਾਂ, ਫੇਰ ਹੁਣ ਕੋਸਤਾ ਲਿਬੜੂਗਾ।
ਲਾਗਾ ਲਾਇਆ ਤਾਂ ਕੁੱਤਾ ਨਿਬੜੀਆਂ, ਕੁੱਤਾ ਨਿਬੜਨਾ
ਪੰਜ ਰੁਪਏ ਵਾਲੀ ਤਾਂ ਕਰਨ ਨੇ ਵੀ ਖਾਧੀ ਆ।
ਇਹ ਬਾਈ ਜਦ ਕੁਲਫੀ ਬਹੁਤ ਸਵਾਦ ਹੁੰਦੀ ਹੁੰਦੀ।
ਹੂੰ
ਜਦ ਦੀਆਂ ਕੁਲਫੀਆਂ ਨਾ ਪੰਜ ਰੁਪਏ ਦੀ, ਦਸ ਦੀਆਂ ਦੋ, ਇੱਕ ਹੱਥ ਇੱਧਰ ਇੱਕ ਹੱਥ ਉੱਧਰ।
ਆਟੋਮੈਟਿਕ ਪਤਾ ਨਹੀਂ ਕਿਆ ਉਹਨਾਂ ਦਾ ਰਸ ਜਿਹਾ ਹੀ ਬਹੁਤ ਵਧੀਆ ਲੱਗਦਾ, ਟੇਸਟੀ ਲੱਗਿਆ ਕਰਦਾ ਤਾ ਮੰਮੀ ਉਹ।
ਬਹੁਤ ਆ। ਹੁਣ ਤਾਂ ਹੈ ਨਹੀਂ, ਹੁਣ ਨਹੀਂ ਹੈਗਾ।
ਮੰਮੀ ਲੱਤਾ, ਮੰਮੀ ਤੇ ਸਾਰੇ ਕੁਝ ਮੈਂ ਹੀ ਖਾਧੀ ਆ।
ਹਾਂ, ਹੁਣ ਨਹੀਂ ਹੈਗਾ ਉਹ ਕੰਮ।
ਹਾਂ, ਉਹ ਗੱਲ ਨਹੀਂ ਹੈਗੀ ਕਰਨ ਕੁਲਫੀ
ਹਾਂ
ਹੁਣ ਤਾਂ ਪਾਣੀ ਜਿਹਾ ਦੇਣ ਲੱਗ ਗਏ,
ਦਾ।
ਹਾਂ
ਅੱਗੇ ਦੀ ਕੁਲਫੀਆਂ।
ਨਹੀਂ, ਅੱਗੇ ਜੇ ਘਰ ਤੇ ਪੈਸੇ ਨਹੀਂ ਦੇ
ਹਾਂ
ਬਾਈ ਇੱਕ ਕਹਾਵਤ ਉਹ ਆ, ਕਹਿੰਦੇ ਖਾਂਦੇ ਪੀਂਦੇ ਲੱਤਾਂ ਮਾਰਦੀਆਂ, ਨਾਲੇ ਕੁਲਫੀਆਂ ਖਾ ਲੀਆਂ, ਨਾਲੇ ਉਹ ਗੱਲ ਨਹੀਂ ਹੈਗੀ।
ਦਿੰਦੇ,
ਹੈਂ।
ਗੱਲ ਇਹ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਇੱਕ ਉਹ ਸ਼ਗਨ ਢਾਬੇ ਕੋਲ ਕੁਲਫੀ ਵਾਲਾ ਕਰਦਾ, ਉਹਦੀ ਕੁਲਫੀ ਵੀ ਬਹੁਤ ਸਵਾਦ ਹੁੰਦੀ ਆ।
ਹਾਂ,
ਉਹ ਚੈੱਕ ਕਰ ਲੈਂਦੇ।
ਉਹ ਚੈੱਕ ਕਰ ਲੈਂਦੇ ਆ।
ਉਹ ਚੈੱਕ ਕਰੇ ਤੇ ਬਾਅਦ ਮੈਂ ਜਦੇ ਪਾਸ ਕਰ ਦੇਣੀ।
ਵੈਸੇ ਭਾਬੀ ਜਿਹੜੇ ਹਿਸਾਬ ਨਾਲ ਅੱਜ ਮੌਸਮ ਹੋਇਆ ਵਾ, ਉਸ ਹਿਸਾਬ ਨਾਲ ਤਾਂ ਇਹ
ਹਾਂ,
ਉਹ ਹਿਸਾਬ ਨਾਲ
ਖਰਾਮਣ ਖਾਣਾ ਗਲਤ ਆ, ਕੁਛ ਵੀ ਠੰਡਾ, ਬਿਮਾਰ ਹੋ ਸਕਦੇ।
ਭਾਈ ਹੁਣ ਮੈਂ ਤਾਂ ਇਹ ਕਹਿਣੀ ਆ
ਡੈਡੀ ਜੀ,
ਹਾਂ ਹਾਂ
ਮਹਾਰਾਜ ਨੂੰ ਵੀ ਮਹਾਰਾਜ ਭਾਈ ਆਹ ਕਣਕ ਘਰ ਆ ਜਵੇ, ਸੋਨੇ ਦੀ ਕਿੰਨੀ ਨਾ ਪਾਈ ਤੂੰ ਹਲੇ, ਠੀਕ ਆ, ਫੇਰ ਤਾਂ ਤੇ ਚਾਂਦੀ ਦੀ ਪਾਈ ਜੀ।
ਹਾਂ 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 ਫਿਰ ਜੇ
ਕਣਕ ਜ਼ਿਮੀਂਦਾਰਾਂ ਦੀ ਘਰ ਆ ਜਾਵੇ ਭਾਈ, ਕਹਿੰਦਾ ਖਾਣੇ ਉਹੀ ਖਾਣਾ ਆਪਾਂ ਨੇ ਤਾਂ।
ਹਾਂ, ਕਣਕ ਇੱਕ ਵਾਰ ਘਰ ਆ ਜਵੇ।
ਹਾਂ ਸਾਰਿਆਂ ਨੇ ਉਹੀ ਖਾਣਾ।
ਸਹੀ ਗੱਲ ਆ।
ਹਾਂ, ਜਦੋਂ ਖੇਤ ਖੇਤ ਚ ਹੋਊਗੀ ਤਾਂ ਆਪਾਂ ਖਾਵਾਂਗੇ।
ਕਹਿਣ ਨੂੰ ਮੇਰੀ ਗੱਲ ਸੁਣ, ਹਾਂ ਹਾਂ ਗੱਲ ਇਹ ਹੈ, ਕਹਿਣ ਨੂੰ ਕੋਈ ਵੀ ਕਹੀ ਜਾਵੇ ਸਾਡਾ ਐਡਾ ਬਿਜ਼ਨਸ ਆ, ਉਹ ਬਿਜ਼ਨਸ ਆ, ਉਹ ਬਿਜ਼ਨਸ ਆ, ਖਾਣੀ ਤਾਂ ਕਣਕ ਦੀ ਰੋਟੀ ਉਹ ਆ।
ਹਾਂ, ਖਾਣੇ ਰੋਟੀ ਓ ਆ,
ਹਾਂ,
ਉਹ ਹੁਣ ਖੇਤਾਂ 'ਚ ਖੜੀ ਆ, ਉਹ ਹੁਣ ਮਹਾਰਾਜ ਅੱਗੇ ਬੇਨਤੀ ਆ ਵੀ ਭਾਈ ਉਹ ਸਹੀ ਸਲਾਮਤ ਸਾਰਿਆਂ ਦੇ ਘਰ ਪਹੁੰਚ ਜਾਵੇ।
ਖਾਣੀ ਰੋਟੀ। ਹਾਂ ਹਾਂ, ਘਰ ਪਹੁੰਚ ਜੇ ਬਾਹਰ
ਸਹੀ ਗੱਲ ਆ।
ਹਾਂ, ਘਰ ਪਹੁੰਚੂਗੇ ਤਾਂ ਉਹਦੇ ਤੋਂ ਜਿਹੜੀ ਬਚੀ ਉਹ ਵੇਚੂਗੇ, ਉਹ ਤਾਂ ਹਰੇਕ ਦੇ ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਹੁੰਦਾ।
ਜਿਹੜੀ ਆ ਠੰਡੀ ਜੀ ਹਵਾ ਚੱਲਦੀ ਹੈ ਨਾ ਰੋਜ਼, ਇਹਦੇ ਤਾਂ ਐ ਡਰ ਲੱਗਦਾ ਵੀ ਇੱਕ ਵਾਰ ਕਿਸਾਨਾਂ ਦੀਆਂ ਕਣਕਾਂ ਘਰੇ ਪਹੁੰਚਾ ਦੇ ਬਸ।
ਨਾ ਹੁੰਦਾ। ਹਾਂ ਹਾਂ,
ਹਵਾ।
ਨਾ ਰੱਬ ਦੇ ਮੂਹਰੇ ਅਰਦਾਸ ਹੈ ਵੀ ਕਣਕਾਂ ਸਾਰੇ ਕਿਸਾਨਾਂ ਦੀਆਂ ਘਰੇ ਪਹੁੰਚਾ ਦੇ, ਤੂੜੀਆਂ ਬਣਾ ਦੇ,
ਹਾਂ ਹਾਂ ਲੈ ਹਾਂ, ਡੰਗਰਾਂ ਨੇ ਵੀ ਤੂੜੀ ਖਾਣੀ ਭਾਈ,
ਖਾਣ ਉਹਨਾਂ ਨੂੰ
ਨਹੀਂ ਉਹਦਾ
ਡੰਗਰਾਂ ਦੀ ਖੁਰਾਕ।
ਜੇ ਡੰਗਰ ਤੂੜੀ ਖਾਓਗੇ ਤਾਂ ਅਸੀਂ ਦੁੱਧ ਪੀਉਂਗੇ।
ਕਹਿਣ ਦਾ ਮਤਲਬ
ਪੀਉਂਗੇ, ਸਹੀ ਗੱਲ ਆ।
ਹਾਂ ਚੱਲ।
ਹਾਂ, ਮੇਰੀ ਗੱਲ ਤੁਸੀਂ ਰਿਪੀਟ ਕਰੋ, ਇਹਨਾਂ ਨੂੰ ਸਮਝ ਨਹੀਂ ਤੀ ਆਈ।
ਹਾਂ
ਨਹੀਂ, ਉਹਦਾ ਕਹਿਣ ਦਾ ਮਤਲਬ ਇਹ ਨਾ, ਜਿਵੇਂ ਮੌਸਮ ਆ ਜਾਂਦਾ, ਠੰਡੀ ਹਵਾ ਆਉਂਦੀ ਆ, ਵੀ ਕਿ ਜੇ ਆਪਾਂ ਸਮਝੀਏ ਕਿਤੇ ਨਾ ਕਿਤੇ ਮੀਂਹ ਪੈਂਦਾ ਹੁੰਦਾ, ਵੀ ਇਹ ਨਾ ਹੋਵੇ ਵੀ ਚੱਲ ਹੋਰ ਵੀ ਮੀਂਹ ਆ ਜਾਵੇ, ਹਨਾ,
ਹਾਂ
ਹਾਂ, ਹੁੰਦਾ ਹੀ ਆ।
ਡਰ ਹੁੰਦਾ ਹੀ ਆ।
ਹਾਂ
ਮੈਨੂੰ ਸਿਰਫ ਸੁੱਖੋ ਭੈਣ ਜੀ ਸਮਝ ਸਕਦੀ ਆ,
ਇਹ ਗੱਲ ਨਹੀਂ ਨਾ ਸਮਝਦਾ ਇਹ।
ਹੂੰ।
ਤੁਹਾਡੇ ਵਰਗੇ ਲੱਲ ਬੰਦੇ।
ਚਲੋ ਭਾਈ, ਇਹਦੀਆਂ ਗੱਲਾਂ ਸਾਡੇ ਉੱਪਰ ਨੂੰ ਲੰਘ ਜਾਂਦੀਆਂ, ਸਾਡੀਆਂ ਗੱਲਾਂ।
ਜਿਹੜੀਆਂ ਮੇਰੀਆਂ ਸਾਰੀਆਂ ਭੈਣਾਂ ਦੇਖਦੀਆਂ, ਸਰਜੀਤ ਭੈਣ ਹੋਈ ਹੈ, ਇੱਕ ਸ਼ਰਨਜੀਤ ਭੈਣ ਆ, ਇੱਕ ਮਨਦੀਪ ਭੈਣ ਆ ਲੁਧਿਆਣੇ ਵਾਲੀ, ਇਹੀ ਮੈਨੂੰ ਸਮਝ ਸਕਦੀਆਂ,
ਹਾਂ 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 ਹਾਂ।
ਹਾਂ,
ਤੁਸੀਂ ਨਹੀਂ ਸਮਝ ਸਕਦੇ।
ਇਹਦਾ ਬਹੁਤ ਭੈੜਾ ਹੈ, ਬਹੁਤ ਜ਼ਿਆਦਾ।
ਡੈਡੀ,
ਹਾਂ
ਬਹੁਤ ਆ, ਬਹੁਤ ਆ, ਬਹੁਤ ਆ।
ਡੈਡੀ,
ਹਾਂ,
ਇਹ ਜਿਹੜੀਆਂ ਦੇਖਦੇ ਹੋ ਭੈਣਾਂ ਹੀ ਆ
ਡੈਡੀ,
ਹਾਂ ਹਾਂ
ਸਾਰੀਆਂ ਹੈ।
ਸਾਰੀਆਂ ਭੈਣਾਂ ਹੀ ਆ ਮੇਰੀਆਂ।
ਹਾਂ
ਮੈਂ ਉਹਨਾਂ ਦੀ ਛੋਟੀ ਭੈਣ ਆ ਸਾਰਿਆਂ ਦੀ, ਕਿਸੇ ਦੀ ਵੀ ਬੜੀ ਵੀ ਹੋਣੀ ਆ, ਪਰ ਮੈਂ ਉਹਨਾਂ ਦੀ ਛੋਟੀ ਭੈਣ ਆ।
ਹਾਂ ਹਾਂ
ਹਾਂ ਬੋਲ ਤੂੰ।
ਡੈਡੀ, ਜਿਹੜੇ ਮਾਸੀ ਨੇ ਪੁੱਠੇ ਸਿੱਧੇ ਸ਼ਬਦ ਬੋਲੇ ਆ, ਇੱਧਰ ਤੇ ਪਾਓ, ਇੱਧਰ ਤੇ ਖਿੱਚ ਕੇ ਕੱਢ ਦੋ।
ਹਾਂ ਹਾਂ।
ਹਾਂ
ਕਿਹੜੇ ਬੋਲੇ ਆ ਮੈਂ?
ਆ ਇੱਕ ਵਿੱਕੀ ਨੂੰ
ਉਹ ਜਿਹੜਾ ਗੱਲਾਂ ਮੈਂ ਕਹਿੰਦਾ ਫਲਾਈ ਕਰਕੇ ਲੰਘ ਜਾਂਦੀ, ਸਿੱਧੂ ਮੂਸੇਵਾਲੇ ਦਾ ਗਾਣਾ ਨਹੀਂ, ਵੱਡੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਉੱਪਰ ਨੂੰ ਲੰਘ ਜਾਂਦੀਆਂ ਫਲਾਈ ਕਰਕੇ, ਪਤਾ ਨਹੀਂ ਇੱਕਣਾ ਦਾ ਗਾਣਾ
ਹਾਂ
ਹਾਂ,
ਉਹਨੂੰ ਪਤਾ ਹੈ, ਤੁਹਾਨੂੰ ਗਾਣਾ ਵੀ ਨਹੀਂ ਆਇਆ,
ਵੀ ਉਹ ਫਲਾਈ ਕਰਕੇ ਲੰਘ ਜਾਂਦੀਆਂ ਗੱਲਾਂ, ਉਹ ਤਾਂ ਕਰਕੇ। ਹਾਂ
ਹਾਂ,
ਗਾਣਾ ਵੀ ਕਰਨ ਨੂੰ ਇਹ ਆਉਂਦਾ।
ਨਹੀਂ, ਉਹਦਾ ਵੀ ਨਹੀਂ ਯਾਦ ਹੈਗਾ। ਨਹੀਂ, ਕਿਹੜੀ ਗਾ ਕਿ- ਕਿਹੜਾ ਭਲਾ ਗਾਣਾ ਉਹ?
ਕਿਹੜਾ ਦੱਸੀ ਗੱਲ,
ਹੁੰਦੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਦੱਸੀ ਦੱਸ ਦੇ।
ਪਤਾ ਨਹੀਂ
ਉਹਨੇ
ਅੱਜ ਤਾਂ ਇੱਧਰ ਤਾਂ ਖੁਸ਼ੀ ਨਹੀਂ ਖਿੜਦੀ, ਨੇਤਰ ਭਾਈ ਘਰ ਆ ਗਿਆ ਹੈਗੀ, ਸੰਗਤ ਮਿਲੀ ਤੀ ਆਪਾਂ ਨੂੰ ਟਿੱਬੀ ਸਾਹਿਬ, ਇੱਧਰ ਤਾਂ
ਬਾਈ ਪਹੁੰਚ ਗਏ।
ਕਿਆ ਬੋਲ।
ਸਮਾਈਲਾਂ ਹੀ ਪਾਸ ਹੁੰਦੀਆਂ।
ਹਾਂ ਚਲੋ ਠੀਕ ਆ ਜੀ, ਸਾਡੇ ਤਾਂ ਇਹ ਗੱਲਾਂ ਬਾਤਾਂ ਚੱਲੀ ਜਾਣੀਆਂ।
ਹਾਈ।
ਹਾਂ,
ਚਲੋ ਜੀ, ਵਿੱਕੀ ਇੱਕ ਕੁਲਫੀ ਸਾਨੂੰ ਹੋਰ ਦਵਾਊਗਾ।
ਤੇ ਆ ਆ ਗਿਆ ਪੈਸੇ। ਹਾਂ, ਇਸੀ ਖੁਸ਼ੀ ਚ ਫਿਰ ਅਸੀਂ ਹਾਂਜੀ ਇਹ ਨਾ ਖੁਸ਼ੀ ਪਾਰਟੀ ਦੇ ਸੁੱਖ ਤੇਰਾ ਘਰ ਵਾਲਾ ਆ ਗਿਆ।
ਹਾਂ, ਤੇਰੇ ਭਾਈ ਦੀ ਖੁਸ਼ੀ ਚ ਪਾਰਟੀ ਦੇ, ਤੇਰਾ ਵੀਰ ਘਰ ਆ ਗਿਆ। ਨਹੀਂ ਯਾਰ, ਆ ਵਿੱਕੀ ਕੋ ਪੈਸੇ ਹੈਗੇ ਆ, ਦੇਖ।
ਕਿਆ ਕਰਾਂ ਇਹਨਾਂ ਦਾ, ਮੈਂ ਤਾਂ ਸਮਝਾਉਂਦਾ ਇਹਨਾਂ ਨੂੰ ਵੀ ਕਿ ਮੌਸਮ ਹੈ ਜਾਂ ਭਾਈ ਠੰਡੀਆਂ ਚੀਜ਼ਾਂ ਨਾ ਖਾਓ,
ਵਿੱਕੀ ਕਰ।
ਡੈਡੀ,
ਇਹ ਤਾਂ ਉਲਟਾ ਹੋਰ ਡਿਮਾਂਡ ਖੜੀ ਕਰਤੀ ਇਹਨਾਂ ਨੇ।
ਨਹੀਂ, ਬਾਲਟੀ ਦੇ ਬਾਲਟੀ।
ਇਹ ਡਰਦਾ, ਇਹ ਖਿਲਾਉਣੇ ਦਾ ਮਾਰਾ ਡਰਦਾ।
ਡੈਡੀ ਜੀ,
ਹਾਂ,
ਹਾਂ।
ਇਹ ਨਾ ਮਾਰ ਭਾਬੀ, ਐ ਨਾ ਕਹਿ, ਮੇਰੇ ਘਰ ਵਾਲੇ ਦਾ ਦਿਲ
ਹਾਂ ਫੇਰ।
ਪੰਪ ਪੰਪ ਪੰਪ।
ਬਹੁਤ ਬੜਾ ਹੈ। ਇੱਕ ਗੱਲ ਹੈ, ਮੇਰੇ ਘਰ ਵਾਲੇ ਦਾ ਦਿਲ ਬਹੁਤ ਬੜਾ ਹੈ।
ਹਾਂ
ਇੱਕ ਵਾਰ ਤਾਂ ਇਹ ਨਾ ਕਰਦੇ ਹੀ ਆ, ਹਰੇਕ ਬੰਦਾ ਕਰਦਾ ਹੈ।
ਹਾਂ
ਹਾਂ,
ਬਾਅਦ ਚ ਚਾਹੇ ਆਪ ਦੁੱਗਣੀ ਖਾ ਲਵੇ, ਇਹ ਸਾਰਿਆਂ ਦੀ ਆ।
ਹਾਂ,
ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਪਰ ਹੈ ਇਹ।
ਵੀਹ ਬੋਰਡ ਦਾ ਪੰਪ ਦੇਤਾ ਹੁਣ।
ਇੱਧਰ ਆਪਣੇ ਅਕੇਲੇ ਆਉਣ ਲੱਗ ਗਈ।
ਵਾਹਿਗੁਰੂ ਸਤਨਾਮ।
ਕਹਿੰਦੀ ਡੈਡੀ ਕੋਲ ਆਊਗਾ ਜਦ ਦੇਖੀ ਜਾਊਗੀ, ਪਹਿਲਾਂ ਮੈਂ ਫੋਟੋ ਲਾ ਲਵਾਂ।
ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਡੈਡੀ, ਡੈਡੀ ਜੀ, ਭਲਾ ਤਾਂ ਹੋਣਾ ਹੀ ਨਹੀਂ, ਭਲਾ ਤਾਂ ਹੋਣਾ ਹੀ ਨਹੀਂ, ਪੈਸੇ ਜ਼ਰੂਰ ਖਰਚੂੰਗੀ।
ਮਹਾਰਾਜ ਸਭ ਨੂੰ ਚੜ੍ਹਦੀ ਕਲਾ ਰੱਖੇ। ਹਾਂ, ਕਾਤੇ ਨਹੀਂ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।